Today, I signed an executive order to launch the first ever self deportation program for illegal aliens.
ਪੂਰੀ ਦੁਨੀਆ ਵਿੱਚ ਅਤੇ ਸੋਸ਼ਲ ਮੀਡੀਆ ਤੇ ਹਰਜਿੰਦਰ ਦਾ ਮੁੱਦਾ ਕਾਫੀ ਗਰਮਾਇਆ ਹੋਇਆ ਹੈ। ਉੱਥੇ ਹੀ ਉਸ ਨੂੰ ਇਸ ਕੇਸ ਵਿੱਚ ਕਿਹਾ ਜਾ ਰਿਹਾ ਹੈ ਪੰਤਾਲੀ ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ, ਮਤਲਬ ਕਿ ਪੂਰੀ ਜ਼ਿੰਦਗੀ ਬਰਬਾਦ। ਉੱਥੇ ਹੀ ਹਾਲ ਹੀ ਦੇ ਵਿੱਚ ਇਸ ਕੇਸ 'ਚ ਫਲੋਰੀਡਾ ਦੇ ਗਵਰਨਰ ਨੇ ਲੋਕਾਂ ਵੱਲੋਂ ਪਾਈਆਂ ਪਟੀਸ਼ਨਾਂ ਨੂੰ ਜਿੱਥੇ ਖਾਰਜ ਕਰ ਦਿੱਤਾ ਹੈ, ਉੱਥੇ ਹੀ ਇਸ ਮੁੱਦੇ ਤੇ ਆਖਿਰ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਨੇ ਵੀ ਚੁੱਪੀ ਤੋੜ ਦਿੱਤੀ ਹੈ। ਤਾਂ ਹਾਲ ਹੀ ਦੇ ਵਿੱਚ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਦੀ ਕੇਸ ਫਾਈਲ ਉੱਪਰ ਟਰੰਪ ਨੇ ਵੀ ਸਿਗਨੇਚਰ ਕਰ ਦਿੱਤੇ ਹਨ। ਮਤਲਬ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਦੇਣ ਵਾਲੀ ਫਾਈਲ ਤੇ ਰਾਸ਼ਟਰਪਤੀ ਟਰੰਪ ਨੇ ਵੀ ਸਾਈਨ ਕਰ ਦਿੱਤੇ ਹਨ ਤੇ ਦੱਸਿਆ ਜਾ ਰਿਹਾ ਹੈ ਕਿ ਹਰਜਿੰਦਰ ਵੱਲੋਂ ਇਸ ਗਲਤੀ ਤੇ ਪੂਰੇ ਅਮਰੀਕਾ ਵਿੱਚ ਸਿਆਸਤ ਖੇਡੀ ਜਾ ਰਹੀ ਹੈ, ਕਿਉਂਕਿ ਰਾਜਨੀਤਿਕ ਪਾਰਟੀਆਂ ਆਪਣੀ ਰੋਟੀ ਇਸ ਮਸਲੇ ਤੇ ਸੇਕ ਰਹੀਆਂ ਹਨ ਤੇ ਇਹ ਗੱਲ ਸਪਸ਼ਟ ਕਰਦੀ ਹੈ ਕਿ ਦੋ ਨੰਬਰੀ ਭਾਰਤੀਆਂ ਲਈ ਟਰੰਪ ਦੇ ਮਨੋਂ ਜ਼ਹਿਰ ਨਿਕਲ ਰਹੀ ਹੈ ਅਤੇ ਅਮਰੀਕਾ 'ਚੋਂ ਦੋ ਨੰਬਰੀਆਂ ਨੂੰ ਦੇਸ਼ 'ਚੋਂ ਬਾਹਰ ਕੱਢਣ ਦੇ ਏਜੰਡੇ ਕਰਕੇ ਹੀ ਟਰੰਪ ਵੋਟਾਂ ਦੇ ਵਿੱਚ ਜਿੱਤਿਆ ਸੀ ਤੇ ਉਸਨੇ ਆਪਣੇ ਵਾਅਦੇ ਮੁਤਾਬਕ ਸੈਂਕੜੇ ਦੋ ਨੰਬਰੀ ਲੋਕ ਅਮਰੀਕਾ 'ਚੋਂ ਕੱਢੇ ਵੀ ਹਨ। ਤੇ ਹੁਣ ਦੱਸਿਆ ਜਾ ਰਿਹਾ ਹੈ ਕਿ ਟਰੰਪ ਦੇ ਵੱਲੋਂ ਵੀ ਇਸ ਮਸਲੇ ਦੇ ਵਿੱਚ ਆ ਕੇ ਉਸ ਦੀ ਕੇਸ ਫਾਈਲ ਉੱਪਰ ਸਾਈਨ ਕਰ ਦਿੱਤੇ ਗਏ ਹਨ ਤੇ ਬਾਕੀ ਲੋਕਾਂ ਤੋਂ ਲੈ ਕੇ ਪੂਰੀ ਦੁਨੀਆ ਵਿੱਚ ਹਰਜਿੰਦਰ ਦਾ ਸਾਥ ਦਿੱਤਾ ਜਾ ਰਿਹਾ ਹੈ, ਕਿਉਂਕਿ ਇਹ ਕੋਈ ਜਾਣ ਬੁੱਝ ਕੇ ਕੰਮ ਨਹੀਂ ਹੋਇਆ ਤੇ ਨਾ ਹੀ ਕੀਤਾ ਗਿਆ ਹੈ, ਬਲਕਿ ਇਹ ਇੱਕ ਹਾਦਸਾ ਸੀ। ਤੇ ਬਾਕੀ ਸਾਡੇ ਵੱਲੋਂ ਵੀ ਅਪੀਲ ਹੈ ਕਿ ਵੱਧ ਤੋਂ ਵੱਧ ਪੋਸਟਾਂ, ਵੀਡੀਓ, ਫੋਟੋਆਂ ਸ਼ੇਅਰ ਕਰਕੇ ਹਰਜਿੰਦਰ ਦਾ ਸਾਥ ਦੇਵੋ ਤਾਂ ਜੋ ਇਹ ਆਵਾਜ਼ ਅਮਰੀਕਾ ਸਰਕਾਰ ਤੱਕ ਪਹੁੰਚੇ ਅਤੇ ਹਰਜਿੰਦਰ ਨੂੰ ਉਸ ਦੀ ਗਲਤੀ ਦਾ ਬਣਦਾ ਇਨਸਾਫ ਮਿਲੇ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।